ਲੈ ਭਗਵਾਨੇ ਉੱਤਰ ਆ ਜਾ। ਭਗਵਾਨੇ, ਭਗਵਾਨੇ, ਦੇਖ ਇਹ ਆਪਣਾ ਘਰ ਹੈ। ਪਹਿਲਾਂ ਤਾਂ ਇੱਥੇ ਕੌਏ ਬੋਲਦੇ ਹੁੰਦੇ ਸੀ, ਤੇਰੇ ਆਉਣ ਨਾਲ ਹੀ ਰੌਣਕ ਲੱਗੂਗੀ। ਠੀਕ ਹੈ, ਚੱਲ ਫਿਰ ਅੰਦਰ। ਓ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕ ਰੁਕ ਰੁਕ।
ਹੁਣ ਕੀ ਹੋ ਗਿਆ ਜੀ?
ਇੱਕ ਮਿੰਟ, ਇੱਕ ਮਿੰਟ, ਉਰੀ ਰੁਕੀ, ਉਰੀ ਰੁਕੀ। ਲੈ ਭਗਵਾਨੇ, ਮੈਂ ਤਾਂ ਆਪਣੇ ਕਾਰ ਵਿਹਾਰ ਕਰਨ ਨੂੰ ਸੋਚਦਾ ਸੀ, ਹੁਣ ਮਾਂ-ਬਾਪ ਤਾਂ ਆਪਣੇ ਹੈ ਹੀ ਨਹੀਂ, ਵੀ ਚੱਲ ਪਾਣੀ ਵਾਰ ਦੀਏ। ਲੈ ਵਾਰ ਦੀਏ।
ਚਲੋ ਬਾਹਰ ਲੋ, ਕੋਈ ਨਾ।
ਪਾਣੀ ਬਾਰ ਬੰਨੇ ਦੀਏ ਮਾਏ ਨੀ, ਬੰਨਾ ਬੰਨੀ ਬਾਹਰ ਖੜੇ। ਲੈ ਚੱਲ ਚੱਲੀਏ।
ਲੈ ਦੱਸ, ਮੈਨੂੰ ਤਾਂ ਦਿੱਤਾ ਨਹੀਂ ਘੁੱਟ।
ਉਹ ਕੋਈ ਨਹੀਂ, ਮੈਂ ਤਾਂ ਪਿਆਸ ਲੱਗੀ ਪਈ ਤੀ, ਆ ਚੱਲੀਏ, ਆ ਜਾ, ਆ ਜਾ, ਆ ਜਾ ਭਗਵਾਨ ਨੇ। ਲੈ ਬੈਠ, ਲੈ ਬਹਿ ਜਾ ਇੱਥੇ। ਮੈਂ ਪਾਣੀ ਲੈ ਕੇ ਆਉਣਾ, ਬਹਿ ਜਾ, ਬਹਿ ਜਾ। ਲੈ ਭਗਵਾਨ ਨੇ, ਪਾਣੀ ਪੀ। ਲੈ ਧਰ ਦੇ। ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਦੋ ਚਾਰ ਗੱਲਾਂ ਦੱਸਣੀਆਂ ਚਾਹੁੰਨਾ ਇਹ ਘਰ ਦੀਆਂ। ਆਪਣੇ ਆਂਢ ਗੁਆਂਢ ਤੇ ਬਾਹਲਾ ਵਿਸ਼ਵਾਸ ਨਾ ਕਰੀਂ, ਬੁੜੀਆਂ ਬੜੀਆਂ ਹੀ ਆ ਨਾ, ਊਈਂ ਊਈਂ ਗੱਲਾਂ ਨਾਲ ਚੱਕ ਦਿੰਦੀਆਂ ਨੇ, ਠੀਕ ਹੈ?
ਹਾਂਜੀ ਹਾਂਜੀ, ਮੈਨੂੰ ਪਤਾ, ਕੋਈ ਨਾ।
ਹਾਂ, ਤੇ ਨਾਲੇ ਇੱਕ ਮੇਰੀ ਗੱਲ ਸੁਣ, ਆ ਜਿਹੜੇ ਆਪਣੇ ਗਵਾਂਢੀ ਨੇ ਇੱਧਰ ਛੜੇ ਰਹਿੰਦੇ ਨੇ, ਆ ਆ ਆ ਕੰਧ ਟੱਪ ਕੇ।
ਹੈਂ?
ਹਾਂ, ਛੜੇ ਰਹਿੰਦੇ ਨੇ ਦੋ, ਉਹ ਤਾਂ ਜਮੀ ਨਿਰੇ ਜ਼ਹਿਰੀ ਸੱਪ ਨੇ, ਜ਼ਹਿਰੀ ਸੱਪ, ਠੀਕ ਹੈ? ਇਹਨਾਂ ਤੋਂ ਤਾਂ ਜਮੀ ਬਚ ਕੇ ਰਹੀਂ। ਇਹਨਾਂ ਦੀ ਤਾਂ ਨਾ ਕਿਸੇ ਗੱਲ ਤੇ ਯਕੀਨ ਹੀ ਨਾ ਕਰੀਂ। ਜੇ ਤੈਨੂੰ ਨਾ ਕੋਈ ਗੱਲ ਗੁੱਲ ਕਹਿਣ, ਯਕੀਨ ਤਾਂ ਕਰਨੀ ਕੀ ਆ, ਸੁਣੀ ਵੀ ਨਾ ਗੱਲ, ਠੀਕ ਹੈ?
ਨਾ ਨਾ, ਮੈਂ ਨਹੀਂ ਸੁਣਦੀ।
ਹਾਂ,
ਮੈਨੂੰ ਤਾਂ ਜਿਹੜਾ ਕੁਛ ਤੁਸੀਂ ਕਹੋਗੇ ਮੈਂ ਤਾਂ ਉਹੀ ਮੰਨੂ।
ਬਸ ਆਹੀ ਦੋ ਤਿੰਨ ਗੱਲਾਂ ਨੇ। ਆਪਣਾ ਆਂਢ ਗੁਆਂਢ ਬਾਹਲਾ ਮਾੜਾ ਹੈ, ਯਕੀਨ ਨਾ ਜਮੀ ਵੀ ਗੱਲਾਂ ਤੇ ਕਰੀ।
ਆਪਾਂ ਕਿਸੇ ਤੋਂ ਕੀ ਲੈਣਾ, ਆਪਾਂ ਦੋਨੇ ਜਣੇ ਖੁਸ਼, ਬਸ ਠੀਕ ਆ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹੈ ਹਾਂ, ਕੀ ਚੋਰੇ ਕੇ ਆਵਾਜ਼ਾਂ ਕਾਹਦੀਆਂ ਸੀ ਨੇ ਜਨਾਨੀ ਦੀ? ਦੇਖਾਂ ਤਾਂ ਭਲਾ। ਓਏ ਉਹ ਭੋਲੇ, ਉਹ ਖੜਾ, ਉਹ ਖੜਾ।
ਹੋ ਕੀ ਹੋ ਗਿਆ? ਕੀ ਹੋ ਗਿਆ ਯਾਰ?
ਉਹ ਚੋਰੇ ਕੇ ਤੀਵੀਂ।
ਚੋਰੇ ਕਰਦੀ ਮੈਂ?
ਹਾਂ, ਛੇਤੀ ਖੜਾ।
ਉਹ ਤੈਨੂੰ ਹੀ ਲੱਗੀ ਜਾਂਦਾ।
ਉਹ ਖੜਾ ਤਾਂ ਹੋ, ਮਰਤਾ ਜਾ, ਦੇਖ ਤਾਂ ਲੈ। ਓਏ ਹਾਂ ਓਏ, ਇਹ ਭੈਣ ਦਾ ਕਿੱਧਰੋਂ ਲਿਆ ਤੀ ਓਏ? ਇਹ ਤਾਂ ਕੱਢ ਗਿਆ ਸੱਪ ਓਏ। ਉਹ ਭੋਲੇ, ਜੋਰਾ ਤਾਂ ਕੱਢ ਗਿਆ ਸੱਪ।
ਉਹ ਕੀ?
ਉਹ ਦੇਖ ਲਾਲ ਬੰਨੂ।
ਉਹ ਵਿਆਹ ਵੂ ਨਹੀਂ ਇਹਨੇ ਕਰਾਇਆ ਹੋਣਾ, ਇਹਦਾ ਕੋਈ ਉਹੀ ਆ ਉਰੇ ਹੋਣੀ ਕੋਈ।
ਸਾਲਿਆ, ਤੈਨੂੰ ਅਕਲ ਆਊਗੀ ਕਿ ਨਾ? ਨਾ ਐਂ ਕੌਣ ਬੈਠਦੀ ਹੁੰਦੀ ਆ ਭਲਾ?
ਹਾਂ,
ਰਿਸ਼ਤੇਦਾਰੀ ਬੈਠੂਗੀ ਐ? ਕਿਵੇਂ ਜੱਫੀਆਂ ਪਾਈ ਬੈਠੇ ਹੁੰਦੇ ਨੇ।
ਉਹ ਮੈਨੂੰ ਲੱਗਦਾ ਯੂਪੀ ਵਾਲਾ ਅਸਲਾ ਇਹ, ਮੈਨੂੰ ਐ ਲੱਗਦਾਗਾ।
ਹਾਂ,
ਉਹ ਸਾਲੇ ਆਪਾਂ ਤਾਂ ਹੀ ਰਹਿ ਗਏ।
ਚੱਲ ਆਪਾਂ ਦੇਖਦੇ ਆਂ ਯਾਰ।
ਫਿਰ ਐਂ ਕਰ, ਬਸ ਹੁਣ ਆਪਾਂ ਵੀ ਨਹੀਂ ਇਹਨੂੰ ਦਿੰਦੇ।
ਆਪਾਂ ਐ ਕਰ, ਇਹਨੂੰ ਜਾਣ ਦੇ ਕਿਸੇ ਪਾਸੇ, ਆਪਾਂ ਮਗਰੋਂ ਗੇੜਾ ਮਾਰਾਂਗੇ।
ਓਕੇ,
ਇਹ ਹੈ ਨਹੀਂ ਮੈਨੂੰ ਲੱਗਦਾ।
ਕੋਈ ਨਹੀਂ ਹੈਗਾ।
ਚੱਲ ਚੱਲ ਚੱਲੀਏ।
ਹੈ ਆਹ ਕੌਣ ਆਉਂਦਾ ਤੁਰਿਆ? ਕਿਤੇ ਕੋਈ ਰਿਸ਼ਤੇਦਾਰ ਤਾਂ ਨਹੀਂ ਆ ਗਿਆ? ਚੱਲ ਕੋਈ ਨਾ, ਅੰਦਰ ਆ ਜਾਣ ਦੇ, ਪੁੱਛਦੀ।
ਭਾਬੀ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਜਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓਏ ਉਹ ਭਰਜਾਈ ਤਾਂ ਜਮੀ ਸਪਨਾ ਚੌਧਰੀ ਵਰਗੀ ਲੱਗਦੀ ਆ ਓਏ।
ਓਏ ਜਮੀ ਚੰਨ ਦਾ ਟੁਕੜਾ, ਬਹਿ ਜਾ ਬਹਿ ਜਾ, ਓ ਬਹਿ ਜਾ।
ਹੋ ਭਰਜਾਈ
ਭਾਬੀ ਸਤਿ ਸ੍ਰੀ ਅਕਾਲ।
ਮੈਂ ਜੀ ਪਛਾਣਿਆ ਨੀ ਤੁਹਾਨੂੰ, ਕੌਣ ਤੁਸੀਂ?
ਲੈ ਦੱਸ, ਉਹ ਕੋਲ ਨੇ ਅਸੀਂ ਗਵਾਂਢੀਆਂ ਤੁਹਾਡੇ, ਇੱਥੇ ਕੰਧ ਨਾਲ ਕੰਧ ਲੱਗਦੀ ਆ ਸਾਡੀ।
ਹੈਂ?
ਹਾਂ ਭਰਜਾਈ, ਜਮੀ ਨਾ ਡਰੀ, ਜਦੋਂ ਕੋਈ ਚੀਜ਼ ਦੀ ਲੋੜ ਹੋਈ ਸਾਨੂੰ ਜੇ ਅੱਧੀ ਰਾਤ ਹਾਕ ਮਾਰਦੀ ਕੰਧ ਉੱਤੋਂ ਦੀ, ਉਹਦੀ ਆ ਜਾਂਗੇ।
ਉਹ ਭਾਬੀ ਇਸ ਤਰ੍ਹਾਂ ਹੀ ਕਹਿਣਾ ਆਇਆ ਤੈਨੂੰ, ਆ ਬਾਈ ਸਾਡਾ ਜੋਰਾ, ਇਹ ਤਾਂ ਘਰੇ ਘੱਟ ਵੱਧ ਹੀ ਖੜਦਾ। ਜਦੋਂ ਵੀ ਕੋਈ ਕੰਮਕਾਰ ਕਰਾਉਣਾ ਹੋਵੇ ਕੁਛ ਵੀ, ਸਾਨੂੰ ਇੱਕ ਹਾਕ ਮਾਰਦੀ, ਹਾਕ ਹੀ ਇਸ਼ਾਰਾ ਹੀ ਕਰਦੀ, ਅਸੀਂ ਤਾਂ ਉੱਥੇ ਹੀ ਹੁੰਦੇ ਹਾਂ ਕੰਧ ਕੋਲ ਹੀ, ਸਾਰਾ ਦਿਨ ਝਾਕਿਆਂ ਝੁੱਕੀਆਂ ਕਰਦੀ ਰਹਿੰਦੇ ਆ।
ਅੱਛਾ, ਤੁਸੀਂ ਉਹ ਛੜੇ, ਜਿਨ੍ਹਾਂ ਨੂੰ ਛੜੇ ਕਹਿੰਦੇ ਨੇ।
ਓਏ ਨਾ ਨਾ ਨਾ, ਆ ਦੇਖ, ਹਾਂ ਛੜੇ ਨਾ ਕਹਿ, ਛੜੇ ਨਾ।
ਛੜੇ ਥੋੜੀ ਆ ਭਰਜਾਈ, ਇਹ ਕੁਮਾਰੇ ਆ ਹਲੇ ਅਸੀਂ, ਊਂ ਹੀ ਛੜੇ ਕਹੀ ਜਾਂਦੇ ਤੂੰ ਤਾਂ।
ਕੋਈ ਨਾ ਜੀ, ਕੋਈ ਨਾ, ਧੰਨਵਾਦ ਤੁਹਾਡਾ। ਜੇ ਮੈਂ ਕੰਮ ਹੋਊਗਾ ਨਾ ਕਦੇ, ਮੈਂ ਦੱਸ ਦਿਆ ਕਰੂੰਗੀ ਤੁਹਾਨੂੰ।
ਹਾਂ ਭਾਬੀ, ਭਾਬੀ ਮੈਨੂੰ ਇੱਕ ਗੱਲ ਦੱਸ, ਤੁਸੀਂ ਚੰਨ ਵਰਗੇ, ਆ ਜੋਰਾ ਪੁੱਠੇ ਤਵੇ ਵਰਗਾ।
ਬੇ ਨਾ, ਐ ਨਾ ਕਹੇ ਉਹਨਾਂ ਨੂੰ।
ਭਰਜਾਈ ਸਾਡੀ ਵੀ ਪਵਾ ਦੇ ਕਿਤੇ ਕੁੰਡੀਆਂ, ਕਿਤੇ ਸਾਡੀ ਵੀ ਰੋਟੀ ਪੱਕਦੀ ਕਰਦੇ।
ਹੋਰ
ਆਹ ਦੇਖ ਲੈ ਹੱਥ ਮੱਚੇ ਪਏ ਨੇ ਕਿ ਚੁੱਲ੍ਹੇ 'ਚ ਫੂਕਾਂ ਮਾਰ ਮਾਰ ਕੇ।
ਵੇ ਕੋਈ ਨਾ, ਕੋਈ ਨਾ, ਦੇਖ ਲਾਂਗੇ ਕਦੇ।
ਹੋਰ ਤੂੰ ਭਰਜਾਈ ਊਂ ਹੀ ਕਰੀ ਜਾਂਦੀ ਹੈਗੀ।
ਓਏ ਅਮਲੀਓ, ਓ ਤੁਸੀਂ ਕਿੱਧਰ ਓਏ?
ਓਏ ਇਹ ਤਾਂ ਭਰਜਾਈ ਨੂੰ ਮਿਲਣਾ ਤੇ ਵਿਆਹ ਦਾ ਚੋਏ ਵਾਲਾ ਬਈ ਜੋਰੇ, ਤੇਰੇ ਵਿਆਹ ਦਾ ਬਹੁਤ ਚਾਅ ਤੇਰੇ ਵਿਆਹ ਦਾ ਬਈ।
ਓਏ ਉਹ ਤੁਸੀਂ ਆਪਦੇ ਘਰੇ ਜਾ ਕੇ ਉਹ ਕਰੋ, ਚਲੋ ਆਪਦੇ ਘਰੇ। ਮੈਂ ਤੁਹਾਨੂੰ ਕਿਹਾ ਸੀ ਵੀ ਇੱਥੇ ਘਰੇ ਨਹੀਂ ਵੜਨਾ।
ਓਏ
ਉਹ ਜੋਰੇ ਬਈ, ਅਸੀਂ ਤਾਂ ਵਧਾਈਆਂ ਦੇਣ ਆਏ ਤੇ ਤੈਨੂੰ।
ਓ ਬਾਈ ਓਏ ਤੇਰੇ ਵਿਆਹ ਦਾ ਸੌਣ ਲੱਗੇ ਇੰਨਾ ਚੌ ਚੱਕਿਆ ਨਹੀਂ ਜਾਂਦਾ ਸਾਡਾ ਇਹਦਾ ਭਰਜਾਈ।
ਉਹ ਜੱਫੀ ਦਾ ਪਾਲਾ ਬਾਈ।
ਉਹ ਪਹਿਲਾਂ ਪਹਿਲਾਂ ਮੈਨੂੰ ਇਹ ਦੱਸ, ਵਿਆਹ ਸਪਨਾ ਚੌਧਰੀ ਦੀ ਭੈਣ ਕਿੱਥੋਂ ਲੈ ਕੇ ਆਇਆ ਤੂੰ?
ਉਹ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇੱਧਰ ਨਿਗਾਹ ਨਹੀਂ ਰੱਖਣੀ ਹੈਗੀ, ਚਲੋ ਆਪਦੇ ਘਰੇ।
ਓ ਯਾਰ ਤੇ
ਉਹ ਬਾਈ ਆਪ ਯਾਰ,
ਨਾ ਤੁਹਾਡੇ ਗੱਲਾਂ ਯਾਦ ਨੇ ਉਹ ਜਦੋਂ ਤੁਸੀਂ ਮੈਨੂੰ ਕਹਿੰਦੇ ਹੁੰਦੇ ਸੀ ਵੀ ਸਾਰੇ ਪਿੰਡ ਦਾ ਵਿਆਹ ਹੋ ਜਾਊਗਾ ਪਰ ਤੇਰਾ ਛੜਿਆ ਵਿਆਹ ਨਹੀਂ ਹੋਣਾ।
ਓਏ ਬਾਈ ਉਹ ਤਾਂ ਅਸੀਂ ਮਜ਼ਾਕ ਕਰਦੇ ਤੇ।
ਮਜ਼ਾਕ ਮਜੂਕ ਨਾ ਤੁਸੀਂ ਆਪਦਾ ਘਰੇ ਜਾ ਕੇ ਆਪਦੀ ਬੰਨੋ ਨਾਲ ਕਰੋ ਜਾਂ ਭਾਜੋ, ਥੋੜੀ ਕੋਈ ਬੰਨੋ ਦਾ ਹੈ ਨਹੀਂ, ਜਾਂ ਭਾਜੋ ਤੁਸੀਂ ਇੱਥੇ ਭਾਜੋ ਇੱਥੋਂ।
ਓ ਯਾਰ ਤੂੰ ਤਾਂ ਉਹੀ ਮਾਰੀ ਜਾਂਦਾ ਯਾਰ।
ਉਹ ਭਗਵਾਨ ਨੇ ਮੈਂ ਤੈਨੂੰ ਕਿਹਾ ਸੀ ਵੀ ਆ ਮੂੰਹ ਨਾ ਲਾਇਆ ਕਰ, ਆਹੀ ਨੇ ਉਹ ਛੜੇ ਜਿਹੜੇ ਆਪਣੇ ਗਵਾਂਢੀ
ਨਾ ਮੈਨੂੰ ਕੀ ਪਤਾ ਸੀਗਾ ਜੀ, ਉਹ ਤਾਂ ਇੱਥੇ ਆ ਕੇ ਖੜ ਗਏ।
ਆ। ਚੱਲ ਹੁਣ ਤਾਂ ਲੱਗ ਗਿਆ ਨਾ ਪਤਾ ਤੈਨੂੰ, ਇਹੀ ਨੇ ਉਹ ਛੜੇ।
ਹੁਣ ਤਾਂ ਮੈਨੂੰ ਪਤਾ ਲੱਗ ਗਿਆ। ਕੋਈ ਨਾ,
ਆਹੋ, ਇਹ ਤਾਂ ਕਰ ਪੱਟ ਦਿੰਦੇ ਨੇ।
ਮੈਂ ਨਹੀਂ ਵੜਨ ਦਿੰਦੀ ਹੁਣ।
ਹਾਂ ਠੀਕ ਹੈ ਫਿਰ, ਚੱਲ ਠੀਕ ਹੈ ਫਿਰ, ਹੁਣ ਰੋਟੀ ਰੂਟੀ ਬਣਾ ਆਪਦੀ।
ਹਾਂ, ਤੁਸੀਂ ਨਾ ਚਿੰਤਾ ਕਰੋ, ਕੋਈ ਨਾ।
ਉਹ ਪ੍ਰੀਤ।
ਹਾਂਜੀ।
ਉਹ ਪਾਣੀ ਲੈ ਕੇ ਆ, ਆ ਸੰਨੀ ਜੀ ਰਲਾਉਣੀ ਐ, ਲੈ ਫੜਾ। ਉਹ ਪ੍ਰੀਤ, ਮੇਰੀ ਗੱਲ ਸੁਣ, ਆ ਡੰਗਰ ਪਸ਼ੂਆਂ ਦਾ ਸਾਰਾ ਕੰਮ ਨਿਮੇੜਤਾ ਮੈਂ, ਠੀਕ ਹੈ? ਹੁਣ ਮੈਂ ਖੇਤ ਜਾ ਕੇ ਨਾਲ ਤਾਂ ਮੈਂ ਕੱਖ ਕੱਖ ਜੇ ਵੱਢ ਕੇ ਲੈ ਕੇ ਆਉਣੇ ਤੇ ਨਾਲੇ ਹੋਰ ਥੋੜਾ ਬਹੁਤਾ ਕੰਮ ਸੀ ਮੈਨੂੰ, ਠੀਕ ਹੈ?
ਹਾਂਜੀ। ਚੱਲ ਜਾ ਆਓ, ਕੋਈ ਨਾ, ਤੁਸੀਂ ਲੈ ਆਓ, ਕੀ ਕੰਮ ਕਰਕੇ ਆਉਣਾ ਜਾਏ।
ਹਾਂ, ਉਹ ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਕੱਲ ਵੀ ਕਿਹਾ ਸੀ, ਆਹ ਆਪਣੇ ਗਵਾਂਢੀਆਂ ਤੋਂ ਤਾਂ ਬਚ ਕੇ ਰਿਹਾ ਕਰ, ਜਮੀ ਸਿਰੇ ਦੇ ਲੰਡੇ ਲੁੱਚੇ ਬੰਦੇ ਨੇ ਆ ਜਿਹੜੇ ਛੜੇ ਨੇ, ਤੈਨੂੰ ਪਤਾ ਹੀ ਹੈ।
ਉਹ ਚੱਲ ਛੱਡੋ, ਕੋਈ ਨਾ, ਤੁਸੀਂ ਤਾਂ ਐਵੇਂ ਮਗਰ ਪਈ ਜਾਂਦੇ ਹੋ। ਨਾਲੇ ਜਦੋਂ ਆਪਾਂ ਸਹੀ ਆ, ਐ ਕਿਹੜਾ ਮੂੰਹ ਚ ਪਾਲੂ ਕੋਈ।
ਉਹ ਮੇਰਾ ਤਾਂ ਦੇਖ ਦੱਸਣ ਦਾ ਫਰਜ਼ ਬਣਦਾ ਹੈ, ਅੱਗੇ ਜਿਵੇਂ ਤੈਨੂੰ ਠੀਕ ਲੱਗਦਾ ਹੈ।
ਨਾ ਨਾ, ਐ ਨਹੀਂ ਮੈਨੂੰ ਕੋਈ ਕੁਛ ਕਹਿ ਸਕਦਾ, ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਆ।
ਹਾਂ, ਤੈਨੂੰ ਪਤਾ ਹੈ ਲੋਕਾਂ ਦੇ ਬਾਰੇ, ਉਹੀ ਘਰ ਉਜਾੜ ਦਿੰਦੇ ਹੁੰਦੇ ਨੇ।
ਨਾ ਨਾ, ਟੈਨਸ਼ਨ ਨਾ ਲਿਆ ਕਰੋ।
ਹਾਂ, ਚੱਲ ਚੰਗਾ ਫਿਰ, ਉਹਨੂੰ ਧਿਆਨ ਧਿਆਨ ਰੱਖੀ, ਠੀਕ ਹੈ? ਮੈਂ ਮਾੜਾ ਖੇਤ ਜਾਇਆ ਮਾਂ।
ਚੱਲ ਜਾ ਆਓ, ਮੈਂ ਵੀ ਘੜੀ ਆਰਾਮ ਕਰਦੀ ਆ ਜਾ ਕੇ।
ਠੀਕ ਹੈ, ਠੀਕ ਹੈ, ਠੀਕ ਹੈ, ਜਾ ਵਗ ਜਾ।
ਉਹ ਬੈਠੀਆਂ ਭਰਜਾਈ ਮਰ ਜਾਣੀ, ਦੇਖ ਕੇ ਮੈਂ ਗਰਮੀ 'ਚ ਕੰਮ ਕਰਨ ਲੱਗ ਰਹੀ ਹੈਗੀ। ਉਹ ਭਰਜਾਈ, ਉਹ ਕਿਉਂ ਔਖੀ ਹੋਈ ਜਾਂਦੇ ਤੂੰ?
ਭਾਬੀ ਜੀ, ਸਤਿ ਸ੍ਰੀ ਅਕਾਲ।
ਉਹ ਯਾਰ ਲੈ ਦੱਸ, ਆ ਪ੍ਰੀਤ ਨੂੰ ਤਾਂ ਹੁਣ ਮੈਂ ਕੱਲੀ ਨੂੰ ਘਰੇ ਛੱਡਿਆ ਆ, ਪਰ ਮੈਨੂੰ ਤਾਂ ਗਵਾਂਢੀਆਂ ਦੇ ਨਾ ਜਮੀ ਭਰੋਸਾ ਨਹੀਂ ਹੈਗਾ। ਆ ਮਾੜੇ ਗਵਾਂਢੀ ਨਾਲੋਂ ਤਾਂ ਨਾ ਜਾੜ ਚੰਗਾ, ਮਾੜੇ ਗਵਾਂਢੀ ਨਾ ਹੋਣ ਯਾਰ। ਓਹੋ ਮਨਾ, ਲੈ ਦੱਸ ਕੱਖ ਕਾਹਦੇ ਨਾਲ ਵੱਢੇਂਗਾ? ਦਾਤੀ ਤਾਂ ਲੈ ਕੇ ਨਹੀਂ ਆਇਆ ਹੈਗਾ। ਲੈ ਦਾਤੀ ਤਾਂ ਲੈ ਆ ਤੂੰ।
ਅਸੀਂ ਕਰਾ ਦਿੰਦੇ ਤੇਰੇ ਨਾਲ ਕੰਮ, ਦੱਸ ਇਹ ਵੀ ਗੱਲਾਂ ਚੋਂ ਗੱਲ ਹੈਗੀ।
ਬੇ ਨਾ ਨਾ ਭਾਈ, ਤੁਸੀਂ ਨਾ ਆਇਆ ਕਰੋ ਉਰੇ।
ਉਹ ਐ ਕੀ ਹੁੰਦਾ ਭਾਬੀ?
ਉਹ ਭਾਬੀ, ਤੈਨੂੰ ਕਿੰਨੇ ਵਾਰੀ ਕਿਹਾ ਵੀ ਅਸੀਂ ਕਾਹਦੇ ਵਾਸਤੇ ਆਹ ਕੰਮ।
ਓਏ ਅਸੀਂ ਕਰਾ ਦਾਂਗੇ, ਤੂੰ ਸਾਨੂੰ ਦੱਸਿਆ ਕਰਾਂ।
ਬੇ ਮੈਨੂੰ ਗਾਲਾਂ ਕੱਢਦਾ ਫਿਰ।
ਓਏ ਉਹ ਤਾਂ ਉਹੀ ਕਹੀ ਜਾਂਦਾ ਗਾ।
ਉਹ ਭਾਬੀ, ਆ ਤੇਰੇ ਸੋਹਣੇ ਸੋਹਣੇ ਹੱਥ, ਤੂੰ ਕੰਮ ਕਰਦੀ ਚੰਗੀ ਲੱਗਦੀ ਆ ਭਲਾ।
ਬੇ ਨਾ, ਮੈਨੂੰ ਹੱਥ ਨਾ ਲਾ ਤੂੰ।
ਭਾਬੀ, ਪਹਿਲਾਂ ਤੂੰ ਮੈਨੂੰ ਐ ਦੱਸ ਵੀ ਤੇਰੇ ਕੋਈ ਛੋਟੀ ਭੈਣ ਭੂਣ ਨਹੀਂ ਹੈਗੀ?
ਬੇ ਹੈਗੀ ਆ, ਮੇਰੀ ਭੈਣ ਡਾਕਟਰਨੀ ਆ।
ਡਾਕਟਰ ਨਹੀਂ ਆਏ, ਡਾਕਟਰ ਨਹੀਂ ਐ।
ਭਾਬੀ, ਇੱਕ ਹੋਰ ਨਹੀਂ ਹੈਗੀ
ਬੇ ਹੋਰ ਕਾਹਦੇ ਵਾਸਤੇ?
ਉਹ ਮੇਰੇ ਵਾਸਤੇ?
ਬੇ ਐ ਤਾਂ ਮੈਂ ਚਾਹੇ ਸਾਰਾ ਪਿੰਡ ਵਿਆਹ ਦੇਵਾਂ, ਕੁੜੀਆਂ ਹੀ ਕੁੜੀਆਂ ਨੇਗੀਆਂ ਸਾਡੇ ਪਿੰਡ ਤਾਂ।
ਉੱਪਰ ਹੀ ਖੱਟ ਲਾ ਪੁੰਨ, ਫਿਰ ਹੋਰ ਕੀ ਭਾਲਦੀ ਐ?
ਬੇ ਮੈਂ ਨਹੀਂ ਨਸ਼ੇ ਨੁਸ਼ੇ ਵਾਲਿਆਂ ਨੂੰ ਰਿਸ਼ਤਾ ਕਰਾਉਂਦੀ ਭਾਈ।
ਓਹੋ, ਨਸ਼ਾ ਕਿਹੜਾ ਕੰਜਰ ਕਰਦਾ ਹੈ?
ਨਾ ਤੇਰੇ ਤਾਂ ਆਵਾਜ਼ ਤੋਂ ਹੀ ਲੱਗਦਾ ਵੀ ਤੂੰ ਨਸ਼ਾ ਕਰਦਾ।
ਉਹ ਨਹੀਂ ਨਹੀਂ, ਇਹ ਤਾਂ ਉਹੀ ਲੱਗੀ ਜਾਂਦਾ ਨਸ਼ਾ, ਨੁਸ਼ਾ ਕਾਹਨੂੰ ਕਰਦੇ ਆ ਅਸੀਂ।
ਓਏ ਭਾਬੀ, ਸਾਡਾ ਵੀ ਪਵਾ ਦੇ ਛੱਡ ਕੇ ਵੀ ਨਾਲ ਹੱਥ ਲਿਆ ਦੇ ਕੋਈ ਕਰੰਟ ਜਿਹੀ ਵਾਲੀ।
ਬੇ ਜੇ 66 ਕੇ ਵੀ ਨੂੰ ਹੱਥ ਲੱਗ ਗਿਆ ਨਾ, ਇੱਥੇ ਝਟਕੇ ਲੱਗ ਲੱਗ ਮਰ ਜਾਏਗਾ।
ਓਏ ਤੂੰ ਉਹਦੀ ਨਾ ਚਿੰਤਾ ਕਰ।
ਉਹ ਉਹੀ ਪਰੇਜ ਆਹ ਕੰਮ ਕੁੰਮ ਨਾਲੇ ਤੂੰ ਸਾਨੂੰ ਤੇ ਛੱਡ ਦੇ ਛੱਡ ਦੇਗਾ, ਅਸੀਂ ਆਪ ਹੀ ਕਰ ਦਾਂਗੇ ਤੈਨੂੰ। ਤੈਨੂੰ ਬਸ ਕੰਮ ਕਰਨ ਦੀ ਲੋੜ ਨਹੀਂ, ਸਾਰਾ ਅਸੀਂ ਨਿਬੇੜ ਦਾਂਗੇ ਤੇਰਾ ਕੰਮ।
ਬੇ ਭਾਈ, ਤੁਸੀਂ ਮੇਰੇ ਹੱਥ ਜੜਾ ਲਓ, ਇੱਥੇ ਨਾ ਆਇਆ ਕਰੋ, ਮੈਨੂੰ ਗਾਲਾਂ ਕੱਢਦਾ ਲਾਣੇਦਾਰ ਫਿਰ।
ਉਹ ਤਾਂ ਬੌਲਾ ਹੋ ਰਿਹਾ, ਉਹਦਾ ਦਿਮਾਗ 'ਚ ਫਰਕ ਪੈ ਰਿਹਾ ਹੈਗਾ, ਉਹਦਾ ਤਾਂ ਕੱਢੀ ਜਾਂਦਾ ਗਾਲਾਂ।
ਨਾ ਨਾਲੇ ਮੈਨੂੰ ਤੁਸੀਂ ਉੱਚਾ ਨੀਵਾਂ ਕਹਾਓਗੇ ਉਤੋਂ, ਮੈਂ ਇਹੋ ਜਿਹੀ ਨਹੀਂ ਹੈਗੀ।
ਭਾਬੀ,
ਓਏ ਆ ਕੀ ਆ ਛੜੇ ਫੇਰ ਅੱਗੇ ਯਾਰ। ਆ ਮੇਰੇ ਸਾਲੇ ਦੀ ਬੋਲੀ ਜਿਹਨੂੰ 20 ਵਾਰੀ ਕਿਹਾ ਵੀ ਇਹਨਾਂ ਨੂੰ ਨਾ ਮੂੰਹ ਲਾਇਆ ਕਰ, ਨਾ ਮੂੰਹ ਲਾਇਆ ਕਰ, ਇਹ ਤਾਂ ਛੜੇ ਨਾ ਮੇਰੀ ਜੜਾਂ 'ਚ ਬੈਠ ਕੇ ਜਮੀ। ਇਹਨਾਂ ਦਾ ਤਾਂ ਕੋਈ ਹੱਲ ਕਰਨਾ ਪਊਗਾ।
ਬੇ ਜਾ ਜਾ, ਤੈਨੂੰ ਹੁਣੀ ਨਾ ਨੰਬਰ ਦੇ ਦਾਂ ਮੈਂ।
ਓਏ ਤੂੰ,
ਓਏ ਉਰੇ ਕੀ ਕਰਦੇ ਹੋ ਤੁਸੀਂ ਉਰੇ? ਤੁਹਾਨੂੰ 20 ਵਾਰੀ ਕਿਹਾ।
ਓਏ ਅਸੀਂ ਤਾਂ ਦਾਲ ਲੈਣ ਆਏ ਤੇ ਬਈ ਯਾਰ।
ਆਹੋ ਮੈਂ ਦਾਤੀ ਭੁੱਲ ਗਿਆ, ਮੈਨੂੰ ਕੀ ਪਤਾ ਵੀ ਇੱਥੇ ਤੁਸੀਂ ਮੇਰੀ ਜੜਾਂ 'ਚ ਦਾਤੀ ਫਿਰਦੇ ਫਿਰਦੇ ਹੋ।
ਉਹ ਨਹੀਂ ਬਈ, ਅਸੀਂ ਤਾਂ ਦਾਲ ਲੈਣ ਆਏ ਤੇ ਯਾਰ।
ਆਹੋ ਮੈਂ ਜਾਣਦਾ ਕਿਹੜੀ ਦਾਲ ਹੈ, ਇੱਥੇ ਦਾਲ ਨੂੰ ਤੁਸੀਂ ਲੈਣ ਨਹੀਂ ਆਏ, ਤੁਸੀਂ ਇੱਥੇ ਦਾਲ ਗਾਲਣ ਆਏ ਹੋ ਮੇਰੀ।
ਓ ਯਾਰ ਤੂੰ ਤਾਂ ਉਹੀ ਮੈਂ ਨਹੀਂ ਆਉਣਾ ਯਾਰ ਜੋਰੇ ਯਾਰ।
ਮੇਰੀ ਗੱਲ ਸੁਣ ਲਓ, ਦੁਬਾਰੇ ਨਹੀਂ ਇੱਥੇ ਚਮਕਣੇ ਚਾਹੀਦੇ। ਮੈਂ ਤੈਨੂੰ 20 ਵਾਰੀ ਕਿਹਾ ਵੀ ਇਹਨੂੰ ਨਾ ਉਹ ਕਰਿਆ ਕਰ।
ਮੈਂ ਇਹਨਾਂ ਨੂੰ ਕਿਹਾ ਸੀ ਵੀ ਜਾਓ ਇੱਥੋਂ ਭਾਈ, ਉਹ ਆ ਕੇ ਬੋਲੂ।
ਓ ਯਾਰ ਨਹੀਂ ਆਉਂਦੇ, ਤੈਨੂੰ ਤਾਂ ਉਹੀ ਜਿੰਦਾ ਲਾ ਕੇ ਰੱਖ ਲੈ ਇਹਨੂੰ, ਉਹੀ ਮਰੀ ਜਾਂਦਾ ਉਹਨਾਂ ਦਾ ਯਾਰ।
ਭਾਜੋ ਭਾਜੋ ਤੁਸੀਂ ਇੱਥੋਂ।
ਜਾਣਿਆ ਯਾਰ ਉਹੀ।
ਆ ਮੇਰੀ ਗੱਲ ਸੁਣ, ਆ ਕਣਕ ਜੀ ਨੂੰ ਇਕੱਠੀ ਕਰ, ਤੂੰ ਮੇਰੇ ਨਾਲੇ ਚੱਲ ਖੇਤ।
ਨਾ ਮੈਂ ਕੀ ਕਰਨਾ ਉੱਥੇ?
ਉਹ ਮੇਰੀ ਗੱਲ ਸੁਣ, ਆ ਜਿਹੜੇ ਛੜੇ ਨੇ ਇਹ ਨਹੀਂ ਉਰੇ ਪੈਂਡਾ ਪੁੰਡਾ ਛੱਡਦੇ ਹੈਗੇ। ਤੂੰ ਚੱਲ ਮੇਰੇ ਨਾਲੇ ਚੱਲ ਖੇਤ, ਨਾਲੇ ਕੱਖ ਵਢਾ ਦੀ, ਨਾਲੇ ਮੈਨੂੰ ਚੁਕਾ ਦੀ, ਠੀਕ ਹੈ?
ਚੱਲ ਚਲੋ ਫਿਰ।
ਹਾਂ ਚੱਲ ਚੱਲੀਏ। ਲੈ ਚੱਲ ਵਧੀਆ ਹੋਇਆ ਤੂੰ ਅੱਜ ਮੇਰੇ ਨਾਲ ਖੇਤ ਆ ਗਈ, ਨਾਲੇ ਬਹਾਨੇ ਨਾਲ ਖੇਤ ਦੇਖ ਲੇਂਗੀ। ਆ ਦੇਖ, ਆ ਆਪਣੀ ਜੀਰੀ ਐ, ਆ ਆਪਣੇ ਕੱਖ ਨੇ, ਹਨਾ? ਕਿੰਨੇ ਦੇ ਕਿੰਨੇ ਸੋਹਣੇ ਸੋਹਣੇ ਲੱਗ ਰਿਹਾ ਖੇਤ।
ਨਾਲੇ ਮੈਂ ਕੀ ਕਹਿੰਦੀ ਸੀ, ਮੈਂ ਘਰੇ ਕੀ ਕਰਨਾ ਹੁੰਦਾ ਕੱਲੀ ਨੇ, ਮੇਰਾ ਕਿਹੜਾ ਜੀ ਲੱਗਦਾ ਉੱਥੇ।
ਹਾਂ ਹੋਰ
ਨਾ ਤਾਂ ਟੀਵੀ ਦੇਖਣ ਨੂੰ ਜੀ ਕਰਦਾ, ਨਾ ਕੋਈ ਆਂਢ ਗੁਆਂਢ ਆ ਵੀ ਜਿਹਦੇ ਨਾਲ ਮੈਂ ਗੱਲਾਂ ਮਾਰ ਲਾਂ।
ਹੋਰ ਹੋਰ
ਨਾਲੇ ਤੁਹਾਨੂੰ ਪਤਾ ਹੀ ਆ, ਤੁਸੀਂ ਕਿਹਾ ਸੀ ਆਂਢ ਗੁਆਂਢ ਆਪਣਾ ਚੰਗਾ ਨਹੀਂ।
ਬਾਹਲਾ ਮਾੜਾ, ਬਾਹਲਾ ਚੰਦਰਾ ਗਵਾਂਢ ਹੈ ਆਪਣਾ ਤਾਂ।
ਨਾ ਮੇਰਾ ਵੀ ਜੀ ਨਹੀਂ ਲੱਗਦਾ, ਫਿਰ ਤੁਸੀਂ ਇੱਧਰ ਆ ਜਾਂਦੇ ਹੋ ਘਰੋਂ ਹਨਾ, ਨਾਲ ਆ ਤੁਹਾਡੇ, ਚੱਲ ਮੇਰਾ ਵੀ 2 ਮਿੰਟ ਜੀ ਲੱਗਿਆ ਰਹਿੰਦਾ।
ਉਹ ਨਾਲੇ ਇੱਕ ਗੱਲ ਹੋਰ, ਤੇਰੇ ਨਾਲ ਤਾਂ ਮੇਰਾ ਊਈਂ ਜੀ ਲੱਗਿਆ ਰਹਿੰਦਾ ਹੁੰਦਾ। ਜੇ ਤੂੰ ਇੱਥੇ ਬੈਠੇਂਗੀ ਨਾ, ਮੇਰਾ ਤਾਂ ਕੰਮ ਕਰਨ ਨੂੰ ਊਈਂ ਜੀ ਕਰੀ ਜਾਂਦਾ ਹੁੰਦਾ ਵੀ ਕੰਮ ਕਰੀ ਜਾ ਕਰੀ ਜਾ।
ਚਲੋ ਮੇਰਾ ਵੀ ਜੀ ਲੱਗਿਆ ਰਹਿੰਦਾ, ਵਧੀਆ ਬਾਹਰਲੀ ਹਵਾ ਲੈ ਲੈਣੀ ਆ।
ਨਾਲੇ ਤੂੰ ਮੇਰੀ ਗੱਲ ਸੁਣ, ਇੱਥੇ ਬੈਠ ਜਾ, ਕਿਤੇ ਤੇਰਾ ਰੰਗ ਕਾਲਾ ਹੋ ਜਾ, ਛਾਂ 'ਚ ਬੈਠ ਜੀ, ਠੀਕ ਹੈ?
ਨਾਲੇ
ਇੰਨੇ ਮੈਂ ਕੱਖ ਵੱਢਦਾ।
ਕਿਧਰੇ ਨਹੀਂ ਰੰਗ ਕਾਲਾ ਹੁੰਦਾ, ਮੈਂ ਬਹਿ ਜਾਂਦੀ ਆ, ਤੁਸੀਂ ਕੱਖ ਵੱਢ ਲਓ।
ਹਾਂ ਠੀਕ ਹੈ, ਲੈ ਇੰਨੇ ਤੂੰ ਬੈਠ, ਇੰਨੇ ਮੈਂ ਕੱਖ ਵੱਢਦਾ।
ਮੈਨੂੰ ਵੀ ਲਿਆ ਦਿਆ ਕਰੋ ਦਾਤੀ, ਮੈਂ ਵੀ ਵੱਢ ਲਿਆ ਕਰਾਂ।
ਉਹ ਕੋਈ ਨਹੀਂ, ਤੂੰ ਤਾਂ ਬਸ ਬੈਠੀ ਰਿਹਾ ਕਰ, ਕੱਖ ਵੱਢਣ ਨੂੰ ਤਾਂ ਮੈਂ ਹੀ ਬਥੇਰਾ। ਓ ਪ੍ਰੀਤ, ਓਏ
ਹਾਂਜੀ,
ਓ ਭੱਜ ਕੇ ਆ ਜਾ।
ਕੀ ਹੋ ਗਿਆ?
ਉਹ ਮੈਂ ਤਾਂ ਸਿੱਧੇ ਨਹੀਂ ਹੋਇਆ ਜਾਂਦਾ, ਪਤਾ ਨਹੀਂ ਕੀ ਹੋ ਗਿਆ, ਢੂਹੀ 'ਚ ਦਰਦੇ ਬਹੁਤ ਹੋ ਰਿਹਾ ਹੈ।
ਇੱਥੇ ਪੈ ਜਾਓ ਤੁਸੀਂ ਮੰਜੇ ਤੇ। ਚਲੋ ਤੁਸੀਂ ਪੈ ਜਾਓ ਇੱਥੇ, ਮੈਂ ਪਾਣੀ ਲਿਆਉਣੀ ਆ ਪਹਿਲਾਂ, ਫਿਰ ਦੇਖਦੀ ਆ।
ਓਏ ਓਏ ਉਹ ਮੈਂ ਤਾਂ ਨਾ ਖੜਾ ਹੋਇਆ ਜਾਵੇ ਨਾ ਬੈਠਿਆ ਜਾਵੇ।
ਪੈ ਜਾਓ ਪੈ ਜਾਓ, ਮੈਂ ਪਾਣੀ ਲੈ ਕੇ ਆਉਣੀ ਆ।
ਚੱਲ ਚੰਗਾ ਲਿਆ। ਆਏ
ਲਓ ਪਹਿਲਾਂ ਪਾਣੀ ਪੀ ਲਓ ਤੁਸੀਂ ਥੋੜਾ ਜਿਹਾ।
ਆਏ ਆਏ, ਬੜਾ ਦਰਦ ਹੋ ਰਿਹਾ ਹੈ।
ਮੈਂ ਹੁਣ ਕਿਹਨੂੰ ਬੁਲਾਵਾਂ? ਨਾ ਤਾਂ ਮੈਂ ਕਿਸੇ ਨੂੰ ਜਾਣਦੀ ਆ, ਨਾ ਰਿਸ਼ਤੇਦਾਰਾਂ ਨੂੰ, ਨਾ ਆਂਢੀਆਂ ਗੁਆਂਢੀਆਂ ਨੂੰ, ਕਿਹਨੂੰ ਬੁਲਾ ਕੇ ਲੈ ਕੇ ਆਵਾਂ?
ਉਹ ਕਿਸੇ ਨੂੰ ਬੁਲਾ ਲੈ, ਮੈਨੂੰ ਕੀ ਪਤਾ ਹੁਣ, ਮੈਨੂੰ ਕੀ ਪਤਾ ਕਿਹਨੂੰ ਬੁਲਾਵੇਂ, ਕਿਸੇ ਨੂੰ ਤਾਂ ਬੁਲਾ ਲੈ, ਮੇਰਾ ਤਾਂ ਦਰਦ ਬੜਾ ਹੋ ਰਿਹਾ ਹੈ।
ਮੈਨੂੰ ਪਤਾ ਮੈਂ ਬੁਲਾਵਾਂ ਕਿਹਨੂੰ, ਪਰ ਇਹ ਤਾਂ ਦੱਸੋ ਮੈਂ ਕਰਾਂ ਵੀ ਆ ਗੁਆਂਢੀਆਂ ਨੂੰ ਬੁਲਾ ਲਵਾਂ, ਛੜਿਆਂ ਨੂੰ?
ਉਹ ਬੁਲਾ ਲੈ ਜਿਹਨੂੰ ਬੁਲਾਇਆ ਜਾਂਦਾ ਹੈ, ਬੁਲਾ ਲੈ,
ਉਹ ਬੰਦਾ ਬੰਦੇ ਦੀ ਦਾਰੂ ਹੁੰਦਾ। ਤੁਸੀਂ ਪੈ ਜਾਓ, ਮੈਂ ਬਾਜ ਮਾਰਦੀ ਆ ਉਹਨਾਂ ਨੂੰ।
ਉਹ ਬੁਲਾ ਲੈ, ਬੜਾ ਦਰਦ ਹੋ ਰਿਹਾ ਢੂਹੀ 'ਚ।
ਪੈ ਜਾਓ ਤੁਸੀਂ, ਪੈ ਜਾਓ।
ਆਏ
ਵੇ ਆ ਜਾਓ, ਆ ਜਾਓ ਛੇਤੀ। ਆ ਦੇਖੋ ਮਾੜਾ ਜਿਹਾ ਕੀ ਹੋ ਗਿਆ ਤੁਹਾਡੇ ਬਾਈ ਨੂੰ।
ਉਹ ਕੀ ਹੋ ਗਿਆ ਬਾਈ?
ਆਏ
ਇਹਦਾ ਦਰਦ ਨਾਲ ਬਹੁਤ ਔਖਾ ਪਿਆ।
ਓਏ,
ਦੇਖ ਮਾੜਾ ਜਿਹਾ
ਉਹ ਕੋਈ ਨਾ ਭਰੇ,
ਉਹ ਕੀ ਹੋ ਗਿਆ ਜੋਰੇ ਬਾਈ?
ਛੇਤੀ।
ਤੂੰ ਟੈਨਸ਼ਨ ਨਾ ਲੈ।
ਠੀਕ ਆ ਤੂੰ?
ਉਹ ਦਰਦ ਬਹੁਤ ਹੋ ਰਿਹਾ ਢੂਹੀ 'ਚ।
ਉਹ ਕੀ ਹੋ ਗਿਆ?
ਓਏ ਪਤਾ ਨਹੀਂ ਕੀ ਹੋ ਗਿਆ ਢੂਹੀ 'ਚ, ਦਰਦ ਬਹੁਤ ਹੋ ਰਿਹਾ ਹੈ।
ਮਾੜੇ ਮੁੱਦੇ ਹੋ ਜਾਓ ਤੁਸੀਂ।
ਉਹ ਕੋਈ ਨਾ, ਤੇਰਾ ਮੈਂ ਸਾਰਾ ਇਲਾਜ ਕਰ ਦੂੰਗਾ, ਤੂੰ ਮੁੱਦਾ ਹੋ।
ਓਏ ਓਏ ਇਲਾਜ ਤਾਂ ਕਰ ਦੇਗਾ, ਮੇਰੇ ਤਾਂ ਸਾਰੇ ਕੰਮ ਵੀ ਪਏ ਨੇ।
ਭਰਜਾਈ ਤੂੰ ਨਾ ਟੈਨਸ਼ਨ ਲੈ, ਕੋਈ ਨਹੀਂ, ਇਹ ਕਰ ਦੂਗਾ। ਬਹਿ ਜਾ
ਓਏ
ਉਹ ਜੋਰੇ ਬਾਈ ਕਰਤੀ ਉਹੀ ਗੱਲ, ਉਹ ਗਵਾਂਢੀ ਗਵਾਂਢੀ ਦੇ ਕੰਮ ਆਉਂਦਾ।
ਓਏ
ਆਹ ਦੇਖ, ਆਹ ਜੱਸ ਕਰੂਗਾ ਸਾਰਾ। ਜੱਸ, ਇਹਨਾਂ ਦਾ ਡੰਗਰ ਪਸ਼ੂ ਦਾ ਕੰਮ ਸਾਰਾ ਤੈਂ ਕਰਨਾਗਾ।
ਬਾਈ, ਤੂੰ ਇਹਨੂੰ ਕਹਿ
ਆਹ ਵਿਚਾਰੀ ਦਾ ਹੁਣ ਆਈ ਆ, 2 ਦਿਨ ਹੋਏ ਨੇ ਨਵੀਂ। ਤੂੰ ਐ ਕਰ ਲੈ, ਮੈਂ ਕਰਦਾ ਲੋਟ, ਤੂੰ ਹੋ
ਕੋਈ
ਓਏ
ਮੁੱਦਾ ਹੋ, ਔਖਾ ਸਗਾਲਾ ਹੋ ਮੁੱਦਾ।
ਪਹਿਲਾਂ
ਵੇ ਤੇਰਾ ਬਹੁਤ ਧੰਨਵਾਦ ਜਿਹੜਾ ਤੁਸੀਂ ਮੇਰੇ ਬੁਲਾਏ ਤੇ ਆ ਗਏ।
ਇਹ ਤਾਂ ਮੈਂ ਹੁਣ ਕਰ ਦੂੰ, ਕੋਈ ਨਾ ਪ੍ਰੀ, ਤੂੰ ਡਰਨਾ। ਆ ਬਾਹਾਂ ਫੜਾ ਦੋ ਇਤਰੀਆਂ ਨਾ।
ਓਏ ਮੋੜ ਲਾ ਬਈ।
ਇਹ
ਓਏ ਓਏ
ਇਹਦਾ ਭਰਜਾਈ ਅੱਗੇ ਵਾਸਤੇ ਵੀ ਕਦੇ ਹੋ ਜੇ ਨਾ, ਜੇ ਇਹਦਾ ਇੱਥੋਂ ਐ ਬਾਹਾਂ ਫੜ ਕੇ ਐ ਗੋਡਾ ਧਰ ਲਈ ਢੂਹੀ ਤੇ ਬਸ।
ਵੇ ਨਾ, ਮੈਂ ਤਾਂ ਤੈਨੂੰ ਹੀ ਬੁਲਾ ਲਿਆ ਕਰੂੰ, ਤੂੰ ਠੀਕ ਕਰ ਦੇ ਬਸ।
ਦੇਖ ਹੁਣ, ਦੇਖ ਮਾੜਾ ਜਿਹਾ ਉੱਠ ਕੇ ਦੇਖ, ਫਰਕ ਲੱਗਦਾ ਕੁਛ?
ਦੇਖੋ ਮਾੜਾ ਜਿਹਾ ਹੌਲੀ ਹੌਲੀ ਮੁੱਦੇ ਸਿੱਧੇ ਹੋ ਜਾਓ।
ਉਹ ਭਰਜਾਈ ਇਹ ਕੰਮ ਵਾਸਤੇ ਮੈਂ ਮੰਨਿਆ ਹੋਇਆ, ਸਾਰੇ ਪਿੰਡ 'ਚ ਮੈਨੂੰ ਬੁਲਾ ਬੁਲਾ ਕੇ ਲੈ ਕੇ ਜਾਂਦੇ ਨੇ, ਨਾਲ ਦੇ ਪਿੰਡਾਂ ਤੋਂ ਵੀ ਲੈ ਕੇ ਜਾਂਦੇ ਨੇ ਮੈਨੂੰ।
ਵੇ ਬਹੁਤ ਵਧੀਆ ਪੁੰਨ ਦਾ ਕੰਮ ਕਰਦਾ ਇਹ ਤਾਂ ਤੂੰ।
ਉਹ ਉਹੀ ਕਹਿੰਦੇ ਨੇ ਨਾ, ਕਹਿੰਦੇ ਮਾੜੇ ਬੰਦੇ 'ਚ ਵੀ ਕੋਈ ਗੁਣ ਚੰਗਾ ਹੁੰਦਾ, ਆਮਲੀ ਆਮਲੀ ਕਹੀ ਜਾਂਦੇ ਨੇ।
ਵੇ ਉਹ ਤਾਂ ਸਹੀ ਕਹਿੰਦੇ ਨੇ।
ਹਾਂ, ਆਹ ਗੁਣ ਦੇਖ ਲੈ, ਮੰਨਿਆ ਹੋਇਆ ਮੇਰਾ ਪੂਰਾ ਇਹ ਦੇਖ।
ਵੇ ਹਰ ਬੰਦੇ ਦੇ ਵਿੱਚ ਕੋਈ ਨਾ ਕੋਈ ਗੁਣ ਹੁੰਦਾ।
ਓਏ ਓਏ ਓ ਜੱਸ ਉਰੇ ਆ। ਓਏ
ਆ ਗਿਆ, ਆ ਗਿਆ ਬਾਈ, ਮੈਂ ਮਾੜਾ ਜਿਹਾ ਗੋਹਾ ਸਾਫ਼ ਕਰਦਾ।
ਆ ਦੇਖ ਲਓ, ਤੁਸੀਂ ਇਹਨਾਂ ਨੂੰ ਹੀ ਮਾੜਾ ਕਹਿੰਦੇ ਹੁੰਦੇ ਸੀਗੇ ਵੀ ਇਹ ਛੜੇ ਨੇ, ਇਹਨਾਂ ਦੀ ਨੀਤ ਮਾੜੀ ਆ, ਹੈ ਤੂੰ ਇਹਨਾਂ ਨੂੰ ਬੁਲਾਇਆ ਨਾ ਕਰ।
ਹਾਂ
ਹੁਣ ਕੌਣ ਕੰਮ ਆਇਆ?
ਸਹੀ ਗੱਲ ਹੈ,
ਵਿਚਾਰੇ ਆਵਾਜ਼ ਮਾਰੀ ਤੇ ਭੱਜੇ ਆਏ ਨੇਗੇ। ਜੇ ਗਵਾਂਢ ਚੰਗਾ ਹੋਵੇ ਤਾਂ ਸਵਰਗਾਂ ਤੋਂ ਘੱਟ ਨਹੀਂ ਹੁੰਦਾ ਹੈਗਾ।
ਸਹੀ ਗੱਲ ਹੈ, ਸਹੀ ਗੱਲ ਹੈ,
ਨਾਲੇ ਜੇ ਇਹਨਾਂ ਦੇ ਮਾਪੇ ਹੁੰਦੇ, ਇਹ ਵਿਚਾਰੇ ਕਾਹਨੂੰ ਛੜੇ ਕਹਾਉਂਦੇ ਹੈ?
ਸਹੀ ਗੱਲ ਹੈ। ਉਹ ਮੈਂ ਤਾਂ ਬਾਈ ਤੁਹਾਨੂੰ ਉਹੀ ਗਲਤ ਸਮਝੀ ਗਿਆ ਓਏ ਦੋਨਾਂ ਨੂੰ। ਓਏ ਮੈਨੂੰ ਕੀ ਪਤਾ ਸੀ ਵੀ ਤੁਸੀਂ ਇੰਨੇ ਚੰਗੇ ਹੋ ਵੀ ਤੁਸੀਂ ਮੇਰੇ ਦੁੱਖ ਸੁੱਖ ਦੇ ਟਾਈਮ ਤੇ ਕੰਮ ਆਓਗੇ ਬਾਈ। ਓਏ
ਉਹ ਬਾਈ ਜੋਰੇ, ਗਵਾਂਢੀ ਗਵਾਂਢੀ ਦੇ ਕੰਮ ਆਉਂਦਾ ਹੁੰਦਾ ਹੈਗਾ। ਨਾਲੇ ਅਸੀਂ ਤਾਂ ਨਸ਼ਾ ਪੱਤਾ ਜ਼ਰੂਰ ਕਰਦੇ ਆਂਗੇ, ਇੰਨੇ ਮਾੜੇ ਥੋੜੀਆਂ ਵੀ ਤੇਰੇ ਘਰੇ ਅੱਖ ਰੱਖਾਂਗੇ।
ਹਾਂ
ਉਹ
ਉਹ ਬਾਈ, ਅਸੀਂ ਤਾਂ ਤੇਰੇ ਘਰੇ ਤਾਂ ਆਂਦੇ ਸੀ ਵੀ ਇੱਕ ਤਾਂ ਨਵੀਂ ਆਈ ਆ ਭਾਬੀ, ਚੱਲ ਸੁੱਖ ਹੋ ਜੂ ਇਹਨੂੰ, ਤੇ ਨਾਲੇ ਆਏ ਦੀ ਸਾਨੂੰ ਵੀ ਜਦੋਂ ਜੋਰੇ ਬਾਈ ਦਾ ਹੋ ਗਿਆ ਤਾਂ ਸਾਡਾ ਵੀ ਕੁਛ ਨਾ ਕੁਛ ਹੀਲਾ
ਓਏ ਲੈ,
ਵੀ ਭਰਜਾਈ ਨੂੰ ਕਹਿੰਦੇ ਵੀ ਸਾਡੀ ਵੀ ਰੋਟੀ ਪੱਕਦੀ ਕਰਦੇ ਤੈਂ ਕਹਿਣਾ ਹੁੰਦੇ।
ਓ ਤੁਸੀਂ ਮੈਨੂੰ ਪਹਿਲਾਂ ਕਹਿ ਦਿੰਦੇ ਇਹ ਗੱਲ, ਮੈਨੂੰ ਤਾਂ ਐ ਸੀ ਮਹਾ ਕਿਤੇ ਤੁਸੀਂ ਉਹੀ ਗਲਤ ਨਿਗਾਹ ਰੱਖੀ ਬੈਠੇ ਹੋ।
ਉਹ ਨਹੀਂ ਬਾਈ ਯਾਰ, ਮੇਰਾ ਯਾਰ ਤੂੰ ਕਿਉਂ ਐ?
ਉਹ ਤੁਸੀਂ ਮੈਨੂੰ ਪਹਿਲਾਂ ਕਹਿ ਦਿੰਦੇ, ਲੈ ਕੁੜੀਆਂ ਦੀ ਤੁਹਾਡੇ ਵਾਸਤੇ ਕੋਈ ਘਾਟ ਹੈ? ਹੈਗੀਆਂ ਨੇ।
ਵੇ ਬਥੇਰੇ ਰਿਸ਼ਤੇ ਕਰਾ ਦੂੰ ਮੈਂ, ਰਿਸ਼ਤਿਆਂ ਦੀ ਲਾਈਨ ਲਾ ਦੂੰ ਮੈਂ।
ਹਾਂ
ਮੇਰੀ ਚਾਚੇ ਦੀ ਕੁੜੀ ਡਾਕਟਰ ਨਹੀਂ, ਤੈਨੂੰ ਉਹਦਾ ਹੀ ਰਿਸ਼ਤਾ ਕਰਾਉਂ।
ਮੈਨੂੰ ਤਾਂ ਡਾਕਟਰ ਹੀ ਨਾ ਕਰਾਈ ਭਰਜਾਈ।
ਹਾਂ ਠੀਕ ਆ, ਪਰ ਇੱਕ ਗੱਲ ਹੋਰ, ਮੈਨੂੰ ਤਾਂ ਛਾਂਪ ਪਾਉਣੀ ਪਊ ਤੋਲੇ ਦੀ।
ਹੈਂ?
ਪਾ ਦਾਂਗੇ।
ਓ ਛਾਪ ਕੀ, ਮੈਂ ਤੈਨੂੰ ਕੜਾ ਪਾ ਦੂੰ ਭਰਜਾਈ, ਗੱਲਾਂ ਕਿਹੜੇ ਕਰਦੀ ਆਂ ਤੂੰ?
ਹਾਂ ਠੀਕ ਆ, ਠੀਕ ਆ।
ਭਰਜਾਈ, ਫਿਰ ਮੈਂ
ਵੇ ਤੂੰ ਨਾ ਨਿੱਕਾ ਜਿਹਾ ਮੂੰਹ ਕਰ, ਮੈਨੂੰ ਪਤਾ ਤੇਰਾ। ਤੈਨੂੰ ਤਾਂ ਮੈਂ ਸੋਹਣੀ ਜੀ ਘਰ ਵਾਲੀ ਲਿਆ ਕੇ ਦਊਂ, ਫੁੱਲ ਵਰਗੀ।
ਹਾਂ ਹਾਂ, ਇਹਨੂੰ
ਆਏ ਆਏ।
ਠੀਕ ਆ?
ਕੋਈ ਮਾਸਟਰ ਨਹੀਂ ਲੱਗੀ ਹੋਈ ਲਿਆਈ।
ਲੈ ਬਾਈ ਜੋਰੇ, ਹੁਣ ਤੂੰ ਠੀਕ ਹੈ, ਅਸੀਂ ਜਾਂਦੇ ਹਾਂ, ਜੇ ਲੋੜ ਪਈ ਕੰਮ ਕਰਦੀ ਬੁਲਾ ਲਈ ਸਾਨੂੰ ਕੋਈ।
ਬੇ ਬਹਿ ਜਾਓ, ਚਾਹ ਪਾਣੀ ਪੀ ਕੇ ਜਾਇਓ।
ਉਹ ਬਹਿ ਜਾਓ ਬਹਿ ਜਾਓ, ਚਾਹ ਪਾਣੀ ਪੀ ਕੇ
ਓਏ ਨਾ ਨਾ ਭਾਬੀ,
ਚਾਹ ਪਾਣੀ ਦਾ ਫੇਰ ਹੀ ਪੀਵਾਂਗੇ ਜੇ ਤੇ ਭਰਜਾਈ ਰਿਸ਼ਤੇ ਵਾਲਾ ਕੰਮ ਬਣ ਗਿਆ ਆਪਣਾ।
ਜਾਇਓ। ਚੱਲ ਫਿਰ।
ਹੁਣ ਤਾਂ ਨਾਲੇ ਚਾਹ ਨਾਲ ਲੱਡੂ ਵੀ ਖਾਵਾਂਗੇ।
ਹਾਂ।
ਵੇ ਖਿੱਚ ਲਓ ਤਿਆਰੀਆਂ ਫਿਰ, ਮੈਂ ਵੀ ਕੱਚੇ ਕੰਮ ਨਹੀਂ ਕਰਦੀ।